ਲਾਗੇ ਕਰਾਉਂਦੇ ਕਰੀ ਤਾੜ ਤਾੜ ਇਹਨਾਂ ਦੀ। ਠੀਕ ਹੈ ਜੀ, ਆਪਣੇ ਕੋਲ ਵੱਡੇ ਹੀ ਬੰਬ ਆ, ਇਹਨਾਂ ਨਾਲ ਥੋੜਾ ਜਿਹਾ ਨਾ ਵੇਖਣਾ ਪੈਣਾ ਹਿਸਾਬ ਕਿਤਾਬ ਜਿਹਾ ਲਾ ਕੇ। ਹਾਂਜੀ ਵੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦਾ ਵਲੌਗ ਫੇਰ ਤੁਹਾਡੇ ਲਈ ਨਵਾਂ ਤੇ ਸਪੈਸ਼ਲ। ਅੱਜ ਦਾ ਦਿਨ ਬਹੁਤ ਵੱਡਾ ਦਿਨ ਹੈ ਜੀ, ਤੁਹਾਨੂੰ ਦੱਸਦਾ ਮੈਂ ਕਿਹੜਾ ਦਿਨ ਆ। ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਹੈ ਜੀ ਤੇ ਸਿੱਖ ਧਰਮ ਲਈ ਬਹੁਤ ਵੱਡਾ ਦਿਨ ਮੰਨਿਆ ਜਾਂਦਾ ਜੀ ਅੱਜ ਨੂੰ। ਤੇ ਅੱਜ ਕਰਨਾ ਕੀ ਹੈ ਜੀ? ਅੱਜ ਕਰਨਾ ਇਹ ਆਪਾਂ ਵੀ ਇੱਕ ਤਾਂ ਲਿਆਉਣੇ ਆ ਜੀ ਦੀਵੇ, ਰਾਤ ਨੂੰ ਕਰਨੀ ਆਪਾਂ ਦੀਪਮਾਲਾ, ਠੀਕ ਹੈ ਜੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦਿਆਂ ਆਪਾਂ ਦੀਪਮਾਲਾ ਕਰਾਂਗੇ। ਤੇ ਦੂਜੇ ਨੰਬਰ ਤੇ ਜਿਹੜੇ ਆਪਣੇ ਪਟਾਕੇ ਵਧੇ ਸੀ ਦੀਵਾਲੀ ਦੇ, ਅੱਜ ਉਹ ਚਲਾਵਾਂਗੇ। ਤੇ ਨੰਨੋ ਮੇਰੀ ਪੂਰੀ ਸਪੋਰਟ ਕਰੂਗੀ ਇਹ ਕੰਮ 'ਚ। ਹੈ ਨੰਨੋ? ਨੰਨੋ ਸਾਡੀ ਜਿਹੜੀ ਆ ਪੂਰੀ ਸਪੋਰਟ ਕਰੂਗੀ। ਨੰਨੋ ਕਹਿੰਦੀ ਆ ਵੀ ਮੈਂ ਪਟਾਕੇ ਚਲਾਉਣੇ ਆ। ਹੈ ਹੈਂ ਚਲਾਉਣੇ ਆ ਨਹੀਂ?
ਆਹੋ। ਨੋਨੇ।
ਪੱਕੀ ਗੱਲ ਆ?
ਉੱਚੀ।
ਆ ਤੇਰਾ ਰੰਗ ਲੈ ਜੀ ਆ ਤੈਨੂੰ। ਤੇ ਮਿੱਤਰੋ ਫਿਰ ਤਿਆਰੀਆਂ, ਮੈਂ ਹੁਣ ਚੱਲਿਆ ਮਾੜਾ ਜਿਹਾ ਸ਼ਹਿਰ ਨੂੰ।
ਚਾਹ ਦੇਣਾ ਮਾਮੀ।
ਸ਼ਹਿਰ ਜਾ ਕੇ ਤੇ ਉੱਥੋਂ ਆਪਾਂ ਲਿਆਉਂਦੇ ਆ ਦੀਵੇ, ਠੀਕ ਹੈ ਜੀ।
ਕੀ ਵੇ?
ਦੀਵੇ ਲਿਆਣ ਕੇ ਤੇ ਬਾਕੀ ਥੋੜ੍ਹੀਆਂ ਜਿਹੀਆਂ ਮੋਮਬੱਤੀਆਂ ਲੈ ਆਉਂਦੇ ਆ।
ਵਾਹ।
ਬਾਕੀ ਫਿਰ ਲੜੀਆਂ ਵਗੈਰਾ ਤੇ ਲੜੀਆਂ ਤੇ ਲੱਗੀਆਂ ਹੀ ਉਦੋਂ ਦੀਆਂ, ਸੁੱਖ ਨਾ ਆਵੇ, ਲੜੀਆਂ ਉਦੋਂ ਦੀਆਂ ਲੱਗੀਆਂ।
ਤੋ ਵੱਡੀ ਭਾਈ।
ਬਾਕੀ ਹੁਣ ਦੇਖਦੇ ਆ, ਤੁਹਾਨੂੰ ਕੋਠੇ ਤੇ ਜਾ ਕੇ ਦਿਖਾਉਣਾ।
ਨਵਾਂ।
ਅੱਜ ਦਿਨ ਜਿਹੜਾ ਸੀ ਨਾ, ਧੁੱਪ ਵੀ ਕਾਫੀ ਲੱਗ ਚੁੱਕੀ ਆ ਤੇ ਹੈ ਚੰਗਾ ਧੁੱਪ ਕਾਫੀ ਲੱਗ ਚੁੱਕੀ ਅੱਜ।
ਇਹਨੂੰ ਦੇ ਦੇ।
ਤੇ ਅੱਜ ਤਕਰੀਬਨ ਪੂਰੀ ਗੱਲਬਾਤ ਆ ਗਈ ਹੈ। ਸੂਰਜ, ਹਵਾ ਚੱਲ ਰਹੀ ਹੈ ਨਾਲ, ਹਵਾ ਚੱਲ ਰਹੀ ਆ ਤੇ ਪਰ ਇਹ ਆ ਵੀ ਗਰਮੀ ਵਾਲੀ ਨਹੀਂ ਆ, ਜਿਸ ਤਰ੍ਹਾਂ ਗਰਮੀ 'ਚ ਧੁੱਪ ਸੀ ਨਾ, ਉਸ ਤਰ੍ਹਾਂ ਨਹੀਂ ਆ। ਤੇ ਅੱਜ ਥੋੜਾ ਜਿਹਾ ਨਾ ਮਤਲਬ ਠੰਡੀ ਹਵਾ ਪਿੰਡ ਦੀ। ਤੇ ਅੱਜ ਮੈਂ ਘਰੇ ਹਾਂ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਬਣਾਉਂਦੇ ਆਪਾਂ। ਤੇ ਮਿੱਤਰੋ ਬਾਕੀ ਚਲੋ ਤਿਆਰ ਤਿਉਰ ਹੋ ਕੇ ਚੱਲਦੇ ਆਂ, ਆਜੋ ਚੱਲਦੇ ਆਂ ਫਿਰ ਰੈਡੀ ਸ਼ੈਡੀ ਹੋ ਕੇ ਤੇ ਦਿਖਾਉਂਦੇ ਆ ਤੁਹਾਨੂੰ ਸ਼ਹਿਰ ਦਾ ਵੀ ਨਜ਼ਾਰਾ। ਆਜੋ। ਸੋ ਹਾਂਜੀ ਵੀ ਮਿੱਤਰੋ, ਹੁਣ ਆਪਾਂ ਨਾ ਹੋ ਗਏ ਆ ਰੈਡੀ, ਸ਼ਾਮ ਦਾ ਵੇਲਾ ਹੋ ਗਿਆ ਤੇ ਹੁਣ ਆਪਾਂ ਚੱਲੀਏ ਸ਼੍ਰੀ ਦਰਬਾਰ ਸਾਹਿਬ।
ਤੇ ਦਰਬਾਰ ਸਾਹਿਬ ਇੱਕ ਤੇ ਨਮਸਕਾਰ ਕਰਕੇ ਆਉਂਦੇ ਆ, ਨਾਲੇ ਥੋੜੀ ਜਿਹੀ ਦੀਪਮਾਲਾ ਕਰ ਆਈਏ ਜੀ ਉੱਥੇ, ਠੀਕ ਹੈ ਜੀ, ਦੀਵੇ ਜਗਾਈਏ। ਤੇ ਚੱਲਦੇ ਆ, ਘਰ ਦੇ ਵੀ ਰੈਡੀ ਹੋ ਗਏ ਆ, ਆਪਾਂ ਵੀ ਰੈਡੀ ਹੋ ਗਏ ਆ। ਦੁਪਹਿਰ ਤੋਂ ਬਾਅਦ ਫਿਰ ਮੈਂ ਪਲਾਨ ਚੇਂਜ ਕਰ ਲਿਆ ਸੀ, ਮੈਂ ਕਿਹਾ ਵੀ ਆਪਾਂ ਸ਼ਾਮ ਨੂੰ ਹੀ ਜਾਂਦੇ ਆ ਦਰਬਾਰ ਸਾਹਿਬ, ਨਾਲੇ ਉੱਥੋਂ ਦੇ ਦਰਸ਼ਨ ਮੇਲੇ ਕਰਾਉਂਦੇ ਆ ਜੀ। ਅੱਜ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਤੇ ਉੱਥੋਂ ਦੀਆਂ ਰੌਣਕਾਂ ਤੁਹਾਨੂੰ ਚੈੱਕ ਕਰਾਉਣਾ ਜੀ ਅੱਜ ਮੈਂ। ਤੇ ਰਹਿਰਾਸ ਸਾਹਿਬ ਹੀ ਹੋ ਰਹੀ ਆ ਗੁਰਦੁਆਰਾ ਸਾਹਿਬ, ਸ਼ਾਮ ਪੈ ਗਈ ਆ ਤੇ ਹੁਣ ਆਪਾਂ ਚੱਲਦੇ ਆ, ਠੀਕ ਹੈ ਜੀ, ਦਰਬਾਰ ਸਾਹਿਬ। ਅੱਜ ਨਾ ਚੰਦਰਮਾ ਵੀ ਪੂਰਾ ਜੀ, ਚੰਦਰਮਾ ਦਾ ਵੀ ਤੁਹਾਨੂੰ ਦ੍ਰਿਸ਼ ਦਿਖਾਉਣਾ। ਉਧਰੋਂ ਸੂਰਜ ਤਾਂ ਛਿਪ ਗਿਆ, ਚੰਦਰਮਾ ਵੀ ਪੂਰਾ ਆਇਆ ਸਿਖਰਾਂ ਤੇ ਅੱਜ। ਤੇ ਬਾਕੀ ਮਿੱਤਰੋ ਆਪਾਂ ਚੱਲੀਏ, ਜਾ ਕੇ ਫਿਰ ਤੁਹਾਨੂੰ ਉੱਥੋਂ ਦੇ ਕਰਾਉਂਦੇ ਆ ਜੀ ਦਰਸ਼ਨ ਮੇਲੇ। ਸੋ ਆਜੋ ਚੱਲੀਏ, ਆਪਾਂ ਜ਼ਿਆਦਾ ਹਨੇਰਾ ਨਾ ਹੀ ਕਰੀਏ ਹਨਾ। ਚਲੋ। ਸੋ ਹਾਂਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਚੁੱਕੇ ਆ ਜੀ ਸ੍ਰੀ ਦਰਬਾਰ ਸਾਹਿਬ ਤਰਨ ਤਾਰਨ। ਤੇ ਇੱਥੇ ਨਾ ਮਤਲਬ ਰੌਣਕ ਇੰਨੀ ਕੁ ਆ ਨਾ, ਗੁਰੂ ਨਾਨਕ ਸਾਹਿਬ ਜੀ ਦਾ ਅੱਜ ਦਿਹਾੜਾ ਸੀ ਤੇ ਚਾਰੇ ਪਾਸੇ ਜਗਮਗ ਜਗਮਗ ਹੋ ਰਹੀ ਆ। ਤੇ ਮੈਂ ਨਾ ਦੂਜਾ ਇੱਕ ਪਾਲਕੀ ਸਾਹਿਬ ਮੇਰੇ ਹਿਸਾਬ ਨਾਲ ਆਉਣ ਵਾਲੀ ਆ, ਪਾਲਕੀ ਸਾਹਿਬ ਆਉਣ ਵਾਲੀ ਆ ਤੇ ਉਹ ਅਸੀਂ ਵੇਟ ਦੇ ਕਰਨਾ ਤੇ ਉਹ ਤੁਹਾਡੇ ਨਾਲ ਦਰਸ਼ਨ ਮੇਲੇ ਕਰਾਉਨੇ ਉੱਧਰ। ਤੇ ਬਾਕੀ ਆਪਾਂ ਚੱਲਦੇ ਆ ਜੀ ਅੰਦਰ ਨਮਸਕਾਰ ਕਰਨ, ਠੀਕ ਹੈ ਜੀ, ਆ ਜਾਓ ਫਿਰ। ਆਹ ਮੇਨ ਦਰਸ਼ਨੀ ਗੇਟ ਸ੍ਰੀ ਦਰਬਾਰ ਸਾਹਿਬ, ਅੱਜ ਬੜੀ ਰੌਣਕ ਹੈ ਇੱਥੇ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਦਿਹਾੜਾ ਅੱਜ, ਬਹੁਤ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ, ਅੰਦਰ ਜਾ ਕੇ ਦੀਪਮਾਲਾ ਕਰਦੇ ਆ ਜੀ। ਸ੍ਰੀ ਦਰਬਾਰ ਸਾਹਿਬ ਤਰਨ ਤਾਰਨ ਲੋਕੀ ਦੀਪਮਾਲਾ ਦਇਆ ਕਰਨ ਚਾਰੇ ਪਾਸੇ ਪਰਕਰਮਾ ਦੇ ਬਹੁਤ ਦੂਰ ਦੂਰ ਤੱਕ ਜਿਹੜੀ ਆ ਨਾ, ਉਹ ਉਧਰ ਤੇ ਸਾਰੇ ਦੀਵੇ ਹੀ ਆ ਹਨਾ। ਤੇ ਇੱਥੋਂ ਵੇਖਣ ਚ ਨਹੀਂ ਪਤਾ ਲੱਗਦਾ ਆਪਾਂ ਨੂੰ। ਤੇ ਬਾਕੀ ਉਹ ਸ੍ਰੀ ਦਰਬਾਰ ਸਾਹਿਬ ਸਰੋਵਰ ਬਹੁਤ ਵੱਡਾ ਨਾ ਸ੍ਰੀ ਤਰਨ ਤਾਰਨ ਸਾਹਿਬ ਜੀ ਦਾ। ਤੇ ਆਪਾਂ ਚੱਲਦੇ ਆ ਜੀ ਅੱਗੇ, ਚਲੋ। ਲਓ ਜੀ, ਫਾਈਨਲੀ ਆਪਾਂ ਆਹ ਲਿਆਂਦੀਆਂ ਜੀ ਆਪਾਂ, ਠੀਕ ਹੈ ਜੀ। ਤੇ ਹੁਣ ਆਪਾਂ ਜਗਾਉਂਦੇ ਆ ਤੇ ਇੱਥੇ ਹਵਾ ਨਹੀਂ ਪੈਂਦੀ ਆਵੇ, ਇਹਨੂੰ ਹਵਾ ਨਹੀਂ ਪੈਂਦੀ। ਕਾਫੀ ਸੰਗਤ ਆਉਂਦੀ ਇੱਥੇ ਤੇ ਇੱਥੇ ਜਗਾਏ ਆ ਲੋਕਾਂ ਨੇ, ਦੀਪਮਾਲਾ ਕੀਤੀ ਆ, ਆਪਾਂ ਵੀ ਖੋਲਦੇ ਇਹਨੂੰ। ਤੇ ਆ ਮਾੜਾ ਜਿਹਾ ਫੜੋਗੇ ਫੋਨ? ਠੀਕ ਆ, ਆ ਚਾਰ ਤੁਸੀਂ ਜਗਾ ਲਓ, ਆਹ ਤੇ ਸਾਈਡ ਤੇ ਪਈਆਂ ਨੇ ਨਾ, ਠੀਕ ਆ। ਚਲੋ ਆਹ ਤੁਸੀਂ ਜਗਾ ਲਓ, ਹਲੋ।
ਸੋ ਮੋਮਬੱਤੀਆਂ ਆਪਾਂ ਜਗਾਤੀਆਂ ਜੀ, ਹੁਣ ਆਪਾਂ ਚੱਲਦੇ ਆ ਨਮਸਕਾਰ ਕਰਨ ਗੁਰੂ ਮਹਾਰਾਜ ਜੀ ਦੇ, ਠੀਕ ਹੈ ਜੀ। ਤੇ ਚੱਲਦੇ ਆ, ਹਵਾ ਅੱਜ ਬਹੁਤ ਚੱਲ ਰਹੀ ਆ ਤੇ ਮੋਮਬੱਤੀਆਂ ਜਿੰਨੀਆਂ ਵੀ ਜਗਾਈਆਂ ਸਾਰੀਆਂ ਬੁਝ ਗਈਆਂ, ਫੇਰ ਦੁਬਾਰੇ ਨਵੇਂ ਸਿਰਿਓਂ ਚਲਾਉਣੀਆਂ ਪੈਂਦੀਆਂ ਆਪਾਂ ਨੂੰ। ਆਇਆ ਜੀ ਤਰਨ ਤਾਰਨ ਸਾਹਿਬ ਜੀ ਦਾ ਮਨਾਰਾ, ਠੀਕ ਹੈ ਜੀ, ਬਹੁਤ ਉੱਚਾ ਜੀ ਇਹ। ਚੱਲਦੇ ਆਪਾਂ ਮੰਜੀ ਸਾਹਿਬ ਗੁਰਦੁਆਰਾ। ਸੋ ਆਹ ਜਿਹੜਾ ਨਿਸ਼ਾਨ ਸਾਹਿਬ ਹੈ ਜੀ, ਇਹ ਨਵਾਂ ਚੜਾਇਆ ਇੱਥੇ, ਠੀਕ ਹੈ ਜੀ। ਪਹਿਲਾਂ ਇੱਕੋ ਸਿੰਗਲ ਹੁੰਦਾ ਸੀ, ਹੁਣ ਇਹ ਨਵਾਂ ਚੜਾਇਆ ਜੀ। ਔੜਾ ਜਿਹੜਾ ਸੀ ਨਾ ਪਹਿਲਾਂ ਉਹ ਸੀ, ਹੁਣ ਦੋ ਹੋ ਗਿਆ ਜੀ। ਮੰਜੀ ਸਾਹਿਬ ਗੁਰਦੁਆਰਾ, ਇਹ ਸ਼੍ਰੀ ਹਰਗੋਬਿੰਦ ਪਾਤਸ਼ਾਹ। ਲਓ ਜੀ, ਹੁਣ ਆਪਾਂ ਕਰੀਏ ਜੀ ਪੰਜ ਇਸ਼ਨਾਨਾ, ਠੀਕ ਹੈ ਜੀ। ਆਹ ਸਾਰਾ ਸਰੋਵਰ ਆ ਜੀ, ਜਿੰਨਾ ਵੀ ਆ। ਸਰੋਵਰ ਦੀ ਲੰਬਾਈ ਤੇ ਚੌੜਾਈ ਬਹੁਤ ਜ਼ਿਆਦੀ ਆ। ਬਹੁਤ ਵੱਡਾ ਸਰੋਵਰ ਆ ਜੀ ਸ਼੍ਰੀ ਤਰਨ ਤਾਰਨ ਸਾਹਿਬ ਜੀ ਦਾ। ਕਰੋ ਦਰਸ਼ਨ ਅੱਜ, ਬਹੁਤ ਰੌਣਕ ਆ ਜੀ ਅੱਜ ਇੱਥੇ। ਤੇ ਚੱਲਦੇ ਆ ਜੀ ਹੁਣ ਆਪਾਂ, ਅਰਦਾਸ ਬੇਨਤੀ ਹੋ ਰਹੀ ਆ ਤੇ ਆਪਾਂ ਅੰਦਰ ਚੱਲਦੇ ਆ। ਚਲੋ ਜੀ ਚੱਲੀਏ ਅੰਦਰ ਨਮਸਕਾਰ ਕਰਨ ਜੀ, ਠੀਕ ਆ।
ਮੇਰਾ ਦਾਨ ਸੰਤ ਕਰੇ ਜਿਹ ਲਾਗੂ ਭਉਜਲ ਤਰਨਾ। ਮਹੱਲਾ।
ਲਓ ਜੀ, ਹੁਣ ਬਾਬਾ ਜੀ ਦਾ ਲੈ ਲਿਆ ਜੀ ਪ੍ਰਸ਼ਾਦ ਆਪਾਂ, ਤੇ ਹੁਣ ਕੜਾਹ ਪ੍ਰਸ਼ਾਦ ਛਕਦੇ ਆ। ਲਓ ਜੀ, ਹੁਣ ਆਪਾਂ ਛਕਦੇ ਆ ਜੀ ਪ੍ਰਸ਼ਾਦਾ ਗੁਰੂ ਮਹਾਰਾਜ ਜੀ ਦਾ, ਠੀਕ ਹੈ ਜੀ। ਲਓ ਜੀ, ਛਕ ਲਿਆ ਜੀ ਪ੍ਰਸ਼ਾਦਾ। ਤੇ ਇੱਥੇ ਨਾ ਨਗਰ ਕੀਰਤਨ ਸਾਹਿਬ ਆ ਰਿਹਾ ਸੀ। ਇਹ ਨਾ ਨਗਰ ਕੀਰਤਨ ਅਸਾਮ ਤੋਂ ਤੁਰਿਆ ਜੀ ਤੇ ਕਾਫੀ ਤਿੰਨ ਚਾਰ ਮਹੀਨੇ ਹੋ ਗਏ ਤੁਰੇ ਨੂੰ, ਤੇ ਹੁਣ ਪਹੁੰਚ ਰਿਹਾ ਜੀ ਤਰਨ ਤਾਰਨ ਸਾਹਿਬ, ਠੀਕ ਹੈ। ਤੇ ਉਹ ਕਾਫੀ ਹੁਣ ਮਤਲਬ ਸੰਗਤ ਆ ਜੀ ਬਾਹਰ, ਤੇ ਆਪਾਂ ਚੱਲਦੇ ਆ, ਨਾਲੇ ਦੇਖਦੇ ਆ, ਤੁਹਾਨੂੰ ਵੀ ਇਹ ਨਜ਼ਾਰਾ ਦਿਖਾਉਂਦੇ ਆ ਜੀ। ਤੇ ਉਹ ਜਿਹੜਾ ਨਗਰ ਕੀਰਤਨ ਸਾਹਿਬ ਆ ਰਿਹਾ ਜੀ, ਉਹ ਵੀ ਦਿਖਾਉਂਦੇ ਆ ਜੀ। ਚਲੋ ਆਓ ਜੀ, ਬਾਬਾ ਜੀ ਨੇ ਫੁੱਲ ਦੇ ਤੇ ਆਪਾਂ ਨੂੰ ਮਹਾਰਾਜ ਤੇ ਵਰਸਾਉਣ ਨੂੰ।
ਮਹਾਰਾਜ ਦਾ ਸਰੂਪ ਆ ਰਿਹਾ ਜੀ।
ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਮਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਸਤੀ ਦਾਸ ਜੀ, ਧੰਨ ਧੰਨ ਭਾਈ ਦਿਆਲਾ ਜੀ। ਤੇ ਬਜ਼ੁਰਗ ਨੇ, ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ ਵਾਹਿਗੁਰੂ,
ਸਭ ਨੇ ਕੂਚ
ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵਾਹਿਗੁਰੂ। ਵਿੱਚ ਛੋਟੇ ਛੋਟੇ ਬੱਚੇ ਤੇ ਬਜ਼ੁਰਗ ਨੇ।
ਤੇ ਚੱਲ ਇਹ ਸ਼ੁਰੂ ਤੋਂ ਹੀ ਐਸੇ ਜੱਗ ਦੇ
ਸੰਗਤਾਂ ਨੂੰ ਬੇਨਤੀ ਹੈ ਕਿ ਧੱਕੇ ਨਾ ਮਾਰੋ ਵਾਹਿਗੁਰੂ ਜੀ, ਧੱਕੇ ਨਾ ਮਾਰੋ, ਆਰਾਮ ਨਾਲ ਮੱਥਾ ਟੇਕੋ।
ਕਿਹੜੇ
ਇੱਥੇ ਪਾਲਕੀ ਸਾਹਿਬ ਖੜਨੀ ਹੈ, ਇੱਥੇ ਪਾਲਕੀ ਸਾਹਿਬ ਰੱਖਣੀ ਆ ਭਾਈ, ਇੱਥੇ ਆਰਾਮ ਨਾਲ ਵਿਸ਼ਰਾਮ ਆ, ਧੱਕੇ ਨਾ ਮਾਰੋ, ਆਰਾਮ ਨਾਲ ਮੱਥਾ ਟੇਕੋ।
ਤੇ ਜਿਵੇਂ ਵਹਿਣ ਦਰਿਆਵਾਂ ਦੇ ਵਗਦੇ ਨੇ, ਲੇਖੇ ਧਰਮ ਸਚਾਈ ਦੇ
ਇੱਥੇ ਪਾਲਕੀ ਸਾਹਿਬ ਰੱਖਣੀ ਆ ਭਾਈ, ਆਰਾਮ ਦਾ ਵਿਸ਼ਰਾਮ ਇੱਥੇ ਨਗਰ ਕੀਰਤਨ ਦਾ, ਧੱਕੇ ਨਾ ਮਾਰੋ, ਆਰਾਮ ਨਾਲ ਮੱਥਾ ਟੇਕੋ।
ਕਿ ਪਹਿਲਾ ਜਕਾਰਾ ਸਰਦਾਰ।
ਲਓ ਜੀ ਸੰਗਤ ਜੀ, ਇਹ ਸੀ ਆਪਣਾ ਨਗਰ ਕੀਰਤਨ ਸਾਹਿਬ ਜਿਹੜਾ ਆਇਆ ਸੀ ਅਸਾਮ ਤੋਂ, ਤੇ ਇਹ ਤਕਰੀਬਨ ਤਿੰਨ ਮਹੀਨੇ ਹੋ ਚੁੱਕੇ ਆ ਇਹ ਨਗਰ ਕੀਰਤਨ ਸਾਹਿਬ ਤੁਰੇ ਨੂੰ। ਤੇ ਹੁਣ ਆਪਾਂ ਚੱਲਦੇ ਆ ਜੀ ਘਰੇ, ਠੀਕ ਹੈ ਜੀ। ਤੇ ਸੰਗਤ ਬਹੁਤ ਸੀ, ਤੇ ਇਹ ਤੁਹਾਨੂੰ ਦਿਖਾਇਆ ਜੀ ਆਪਣਾ ਤਰਨ ਤਾਰਨ ਸਾਹਿਬ ਦਾ ਦ੍ਰਿਸ਼, ਸਾਰਾ ਹੀ ਨਜ਼ਾਰਾ। ਤੇ ਬਹੁਤ ਸਾਰੀ ਰੌਣਕ, ਬਹੁਤ ਸਾਰੀ ਸੰਗਤ ਆਈ ਹੈ ਜੀ ਅਸਾਮ ਦੀ ਧਰਤੀ ਤੋਂ। ਤੇ ਗੁਰੂ ਮਹਾਰਾਜ ਜੀ ਦੇ ਸ਼ਾਸਤਰ ਵੀ ਜਿਹੜੇ ਸੀ ਉਹ ਵੀ ਤੁਹਾਨੂੰ ਦਿਖਾਏ ਆ ਜੀ, ਮੈਂ ਦਰਸ਼ਨ ਕਰਾਏ ਨੇ। ਤੇ ਬਾਕੀ ਆਪਾਂ ਚੱਲਦੇ ਆ ਜੀ ਅੱਗੇ ਤੇ ਦੇਖਦੇ ਆ ਜੀ ਅੱਗੇ ਜਾ ਕੇ ਫਿਰ ਘਰੇ ਜਾ ਕੇ ਕੀ ਬਣਦਾ ਜੀ। ਅਜੇ ਘਰੇ ਜਾ ਕੇ ਵੀ ਆਪਾਂ ਆਤਿਸ਼ਬਾਜ਼ੀ ਚਲਾਉਣੀ ਆ ਜੀ, ਠੀਕ ਆ। ਹਾਂਜੀ ਲਓ ਜੀ, ਫਾਈਨਲੀ ਮਿੱਤਰੋ ਆਪਾਂ ਪਹੁੰਚ ਗਏ ਆ ਜੀ ਘਰੇ। ਤੇ ਘਰ ਆ ਕੇ ਹੁਣੇ ਮਾੜਾ ਜਿਹਾ ਸਾਹ ਲਿਆ ਜੀ ਆਪਾਂ। ਇੱਕ ਤਾਂ ਨਾ ਠੰਡ ਬੜੀ, ਮਤਲਬ ਬਹੁਤ ਜ਼ਿਆਦਾ ਠੰਡ ਹੋ ਗਈ ਹੁਣ, ਮੌਸਮ ਥੋੜ੍ਹਾ ਚੇਂਜ ਹੋ ਗਿਆ ਨਾ, ਤੇ ਮੌਸਮ ਚੇਂਜ ਹੋਣ ਕਰਕੇ ਰਾਤ ਨੂੰ ਥੋੜ੍ਹੀ ਠੰਡ ਜਿਹੜੀ ਆ ਉਹ ਕਾਫੀ ਵੱਧ ਜਾਂਦੀ ਆ। ਹੁਣ ਵੀ ਥੋੜ੍ਹਾ ਜਿਹਾ ਮਤਲਬ ਕਾਫੀ ਲੱਗ ਰਹੀ ਹੈ ਠੰਡ, ਕੀ ਦੱਸਾਂ ਤੁਹਾਨੂੰ ਮੈਂ। ਤੇ ਹੁਣ ਆਪਾਂ ਨਾ ਦੇਖਦੇ ਆ ਜਿਹੜੇ ਬੰਬ ਆਪਣੇ ਵਧੇ ਸੀ ਨਾ ਦੀਵਾਲੀ ਤੇ, ਹੁਣ ਆਪਾਂ ਉਹ ਚਲਾਉਣੇ ਆ ਕੋਠੇ ਤੇ ਜਾ ਕੇ, ਦੇਖਦੇ ਆ ਕੋਠੇ ਦਾ ਮਾਹੌਲ ਚਾਲ, ਠੀਕ ਹੈ ਜੀ। ਚਲਾਉਣੇ ਉਤਰਾ ਪੈ ਪਏ ਰਹਿ ਜਾਣੇ ਆ, ਕਿਉਂਕਿ ਅੱਜ ਹੀ ਚਲਾਉਣੇ ਸੀ, ਗੁਰਪੁਰਬ ਸੀ, ਉਦੋਂ ਸੋਚਿਆ ਸੀ ਵੀ ਚਲੋ ਗੁਰਪੁਰਬ ਤੇ ਆਪਾਂ ਚਲਾ ਲਾਂਗੇ ਜੀ, ਤੇ ਅੱਜ ਚਲਾਉਂਦੇ ਆ। ਤੇ ਆਜੋ ਚੱਲੀਏ ਕੋਠੇ ਤੇ ਫਿਰ ਆਪਾਂ, ਠੀਕ ਹੈ ਜੀ, ਆਜੋ। ਲਓ ਵੀ ਮਿੱਤਰੋ, ਆਪਾਂ ਆ ਗਏ ਆ ਜੀ ਕੋਠੇ ਤੇ। ਤੇ ਕੋਠੇ ਤੇ ਆਣ ਕੇ ਹੁਣ ਆਪਾਂ ਬੰਬ ਚਲਾਉਣਾ ਆ। ਮੈਂ ਲੈਣ ਦੇ ਸੀ ਥੋੜੇ ਜਿਹੇ ਬੰਬ, ਤੇ ਇਹ ਜਿਹੜੇ ਹੁਣ ਆਪਾਂ ਚਲਾਉਣੇ ਆ, ਲੋਕੀ ਚਲਾਉਂਦੇ ਇੱਧਰ ਪੂਰਾ ਵੇਖੋ ਤਾੜ ਤਾੜ ਹੋ ਰਹੀ ਆ ਪਿੰਡ 'ਚ। ਤੇ ਆਵੇ ਲੋਕੀ ਪੂਰਾ ਚਲਾ ਰਹੇ ਆ, ਪਰ ਹੁਣ ਆਪਾਂ ਵੱਖਰੇ ਚਲਾਉਣੇ ਆ। ਆਹ ਮੈਂ ਲਿਆਂਦੇ ਸੀ ਜਿਹੜੇ ਆਪਣੇ ਪਏ ਸੀ ਨਾ ਦੀਵਾਲੀ ਦੇ, ਉਹ ਚਲਾਉਣੇ ਆ। ਲਾਗੇ ਕਰਾਉਂਦੇ ਕਰੀ ਤਾੜ ਤਾੜ ਇਹਨਾਂ ਦੀ, ਠੀਕ ਹੈ ਜੀ। ਆਪਣੇ ਕੋਲ ਵੱਡੇ ਹੀ ਬੰਬ ਆ, ਇਹਨਾਂ ਨਾਲ ਥੋੜਾ ਜਿਹਾ ਨਾ ਵੇਖਣਾ ਪੈਣਾ ਹਿਸਾਬ ਕਿਤਾਬ ਜਿਹਾ ਲਾ ਕੇ, ਠੀਕ ਹੈ ਜੀ। ਤੇ ਨੰਨੋ ਆਪਣੀ ਵੀ ਆ ਗਈ, ਆਂਦੀ ਮੈਂ ਵੀ ਚਲਾਉਣੇ ਆ, ਹੈ ਨੀ?
ਓਏ।
ਆਓ ਤੇਰਾ ਰੰਗ ਲੈ ਜੇ ਚਲਾਉਣੇ ਆ।
ਦਾ।
ਚੱਲ ਠੀਕ ਆ, ਡਿੱਗ ਨਾ ਬਈ ਚੰਗਾ। ਲਓ ਵੀ ਮਿੱਤਰੋ ਚਲਾਈਏ ਫਿਰ ਤੇ ਕਰੀਏ ਆਪਾਂ ਸ਼ੁਰੂਆਤ ਇੱਕ ਬੰਬ ਤੋਂ। ਚਲਾਉਣਾ ਕਿਹੜਾ ਪਹਿਲਾਂ? ਪਹਿਲਾਂ ਆਹ ਨਿੱਕਾ ਚਲਾਈਏ ਆੜਾ, ਪਹਿਲਾਂ ਆਹ ਚਲਾਈਏ, ਫੇਰ ਇਹਦੇ ਅੱਲੇ ਹੁੰਦੇ ਆ। ਆਹ ਵੱਡਾ ਜਿਹੜਾ ਬੰਬ ਹੈ ਇਹਦੇ ਅੱਲੇ ਬਾਅਦ ਚ ਹੁੰਦੇ ਆ, ਠੀਕ ਹੈ ਜੀ।
ਆ। ਆ।
ਚਲੋ ਫਿਰ ਕਰੀਏ ਸ਼ੁਰੂ। ਲਓ ਵੀ ਮਿੱਤਰੋ, ਆਪਾਂ ਲੱਗੇ ਆ ਆਹ ਬੰਬ ਚਲਾਉਣ, ਠੀਕ ਆ। ਆਹ ਦੋ ਚਲਾਉਣੇ ਆ, ਪਹਿਲਾਂ ਇੱਕ ਚਲਾਉਣਾ, ਇੱਕ ਚਲਾ ਕੇ ਦਿਖਾਉਣਾ ਤੁਹਾਨੂੰ ਮੈਂ। ਚਲਾਉਣਾ ਉੱਥੇ ਆ, ਬਾਅਦ ਚੋਂ ਅੱਖਾਂ ਮੀਟ ਕੰਨ ਮੀਟ ਲੈਣੇ ਹੌਲੀ ਜੀ, ਠੀਕ ਆ।
ਲਓ ਜੀ, ਇਹ ਸੀ ਬੰਬ। ਹਾਂਜੀ, ਲਓ ਵੀ ਮਿੱਤਰੋ, ਫਾਈਨਲੀ ਆਪਾਂ ਬੰਬ ਵੀ ਲਏ ਚਲਾ, ਇੰਜੋਇਮੈਂਟ ਕਰ ਲਿਆ ਜੀ ਜਿੰਨਾ ਕੁ ਆਪਣਾ ਹੋਣਾ ਸੀ। ਦੋ ਬੰਬ ਰੱਖ ਲਏ ਆ ਮੈਂ, ਇੱਕ ਦੂਜਾ ਤੇ ਇੱਕ ਜਿਹੜਾ ਵੱਡਾ ਬੰਬ ਸੀ ਉਹ ਤਾਂ ਰੱਖੇ, ਉਹਦਾ ਐਕਸਪੈਰੀਮੈਂਟ ਕਰਾਂਗੇ ਫੇਰ ਕਿਸੇ ਦਿਨ, ਉਹ ਰੱਖੇ ਆਪਾਂ ਇਸੇ ਕਰਕੇ ਹੀ, ਠੀਕ ਹੈ ਜੀ। ਤੇ ਚਲੋ ਜੀ, ਹੁਣ ਹੋ ਗਏ ਆਪਾਂ ਫ੍ਰੀ, ਠੀਕ ਹੈ ਜੀ। ਹੁਣ ਆ ਬੈੱਡ ਵਾਜਾਂ ਮਾਰਨ ਦੇ ਆਪਾਂ ਨੂੰ, ਇਹ ਆਂਦਾ ਸੋਈਏ ਹਨਾ ਨੰਨੋ। ਤੇ ਠੀਕ ਹੈ ਵੀ ਮਿੱਤਰੋ, ਮਿਲਦੇ ਆ ਕੱਲ੍ਹ ਵਾਲੇ ਫੇਰ ਨਵੇਂ ਵਲੌਗ ਦੇ ਵਿੱਚ, ਤੇ ਚੈਨਲ ਆਪਣਾ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਤੇ ਕਹ ਚੈਨਲ ਆਪਣਾ ਸਬਸਕ੍ਰਾਈਬ ਕਰਿਓ ਜੀ।
ਚਾਚ।
ਲੈ ਠੀਕ ਹੈ, ਨੰਨੋ ਦੀ ਗੱਲ ਤੁਸੀਂ ਇਸ਼ਾਰਾ ਸਮਝਣਾ, ਨੰਨੋ ਦਾ ਕਹਿਣ ਮੈਂ ਡਿਆ, ਇਸ਼ਾਰਾ ਇਹਦਾ ਚੱਲੂ, ਠੀਕ ਹੈ ਜੀ। ਤੇ ਓਕੇ ਜੀ, thanks for watching, Sat Sri Akal.